ਜਿੱਥੇ ਪੂਰੇ ਭਾਰਤ ਦੇ ਵਿੱਚ ਹੋਲੀ ਦਾ ਤਿਉਹਾਰ ਬੜੇ ਧੂਮ-ਧਾਮ ਅਤੇ ਜੋਰਾਂ ਸ਼ੋਰਾਂ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਗੱਲ ਕੀਤੀ ਜਾਵੇ ਪਟਿਆਲਾ ਸ਼ਹਿਰ ਦੀ ਤਾਂ ਪਟਿਆਲਾ ਦੀ ਹੋਲੀ ਕਾਫੀ ਮਸ਼ਹੂਰ ਹੈ, ਕਿਉਂਕਿ ਇੱਥੇ ਵੱਖ-ਵੱਖ ਤਰੀਕੇ ਦੇ ਪਿਚਕਾਰੀਆਂ, ਰੰਗ ਗੁਲਾਲ ਅਤੇ ਹੋਰ ਹੋਲੀ ਖੇਡਣ ਵਾਲੇ ਨਵੇਂ ਯੰਤਰ ਐਨੇ ਮਸ਼ਹੂਰ ਨੇ ਕਿ ਪਟਿਆਲਾ ਦੇ ਸਰਹੱਦੀ ਬਾਜ਼ਾਰ ਦੇ ਵਿੱਚ ਇਸ ਨੂੰ ਇੱਕ ਖਾਸ ਹੋਲੀ ਮਾਰਕੀਟ ਦਾ ਨਾਮ ਵੀ ਦਿੱਤਾ ਗਿਆ। ਤਾਂ ਉੱਥੇ ਐਨਬੀ ਨਿਊਜ਼ ਦੀ ਟੀਮ ਨੇ ਦੁਕਾਨਦਾਰਾਂ ਦੇ ਨਾਲ ਖਾਸ ਗੱਲਬਾਤ ਕਰਦੇ ਹਾਂ ਕਿ ਕੁਝ ਜਾਣਕਾਰੀ ਹਾਸਲ ਕੀਤੀ ਹੈ, ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ, ANB ਨਿਊਜ਼ ਦੇਖ ਰਹੇ ਹੋ ਜਿਹਦੇ ਹੋਲੀ ਦਾ ਤਿਉਹਾਰ ਆਉਣ ਵਾਲਾ ਤੇ ਵੱਖ-ਵੱਖ ਬਾਜ਼ਾਰਾਂ ਦੇ ਤੁਹਾਨੂੰ ਰੌਣਕਾਂ ਸਾਂਝੀਆਂ ਕਰੂੰਗਾ। ਪਹਿਲਾਂ ਕੈਮਰਾ ਤੁਹਾਨੂੰ ਤਸਵੀਰਾਂ ਦਿਖਾਓ ਜਿਹੜੀ ਇਸ ਵਾਰ ਨਵੀਂ ਤਰ੍ਹਾਂ ਦੀ ਪਿਚਕਾਰੀ ਆਈ ਆ ਤੇ ਰੰਗ ਆਏ ਕਲਰਫੁੱਲ, ਤੇ ਜਿਹੜੇ ਤੁਹਾਡੇ ਸਾਡੇ ਨਾਲ ਜਿਹੜੇ ਦੁਕਾਨਦਾਰ ਆ ਉਹਨਾਂ ਦਾ ਪੁੱਛਿਆ ਕਿ ਹੋਲੀ ਦਾ ਤਿਉਹਾਰ ਆਉਣ ਵਾਲਾ, ਕਿੰਨੀ ਕੁ ਤਿਆਰੀ ਹੈ, ਕੀ ਕੁਝ ਬਾਜ਼ਾਰ 'ਚ ਆਏਗਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਾ ਹੈ ਜੀ। ਹੁਣ ਜੀ ਹੋਲੀ ਦਾ ਤਿਉਹਾਰ ਬੜਾ ਵਧੀਆ ਤਰੀਕੇ ਨਾਲ ਆਉਣ ਲੱਗਿਆ, ਕਿਉਂਕਿ ਇਸ ਸਮੇਂ ਹੋਲੀ ਦੇ ਪੇਪਰ ਖਤਮ ਹੋ ਚੁੱਕੇ ਆ ਸਕੂਲ ਬੱਚਿਆਂ ਦੇ ਅਤੇ ਛੁੱਟੀਆਂ ਆ ਚੁੱਕੀਆਂ ਹਨ, ਅਤੇ ਇਸ ਤੋਂ ਇਲਾਵਾ ਬੱਚਿਆਂ ਦਾ ਕਰੇਜ਼ ਵੱਧ ਰਿਹਾ, ਕਿਉਂਕਿ ਹੋਲੀ ਦੇ ਤਿਉਹਾਰ ਦੇ ਵਿੱਚ ਬਹੁਤ ਨਵੀਆਂ ਵਰਾਇਟੀਆਂ ਆਉਣੀ ਸ਼ੁਰੂ ਹੋ ਗਈਆਂ ਹਨ। ਜਿਵੇਂ ਕਿ ਆਹ ਦੇਖੋ ਜੀ, ਪਿਚਕਾਰੀਆਂ 'ਚ ਇਲੈਕਟ੍ਰਿਕ ਪਿਚਕਾਰੀ ਆਉਣ ਲੱਗ ਗਈ ਭਾਅ ਜੀ। ਮੇਨ ਜਿਹੜਾ ਰੁਝਾਨ ਆ ਬੱਚਿਆਂ ਦਾ ਇਲੈਕਟ੍ਰਿਕ ਪਿਚਕਾਰੀਆਂ ਵੱਲ ਹੋ ਗਿਆ, ਮਿਊਜ਼ਿਕ ਵਾਲੀ ਪਿਚਕਾਰੀ ਆਉਣ ਲੱਗ ਗਈ ਜਿਵੇਂ। ਉਸ ਤੋਂ ਇਲਾਵਾ ਫਿਰ ਮਤਲਬ ਫੋਗ ਆਉਣ ਲੱਗ ਗਏ, ਸਪਰੇਅ ਆਉਣ ਲੱਗ ਗਏ। ਮਤਲਬ ਹੋਲੀ ਹੁਣ ਬਹੁਤ ਵੱਡਾ ਤਿਉਹਾਰ ਵਾਂਗ ਮਨਾਇਆ ਜਾਂਦਾ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਸਾਡੇ ਕੋਲ ਹਰ ਤਰ੍ਹਾਂ ਦੀ ਵਰਾਇਟੀ ਪਈ ਹੈ ਇਸ ਟਾਈਮ, ਇਲੈਕਟ੍ਰਿਕ, ਫੋਗ, ਸਪਰੇਅ, ਮਤਲਬ ਹਰ ਚੀਜ਼ ਦੇ ਪਿਚਕਾਰੀਆਂ ਮੰਗਾਈਆਂ ਪਈਆਂ ਜੀ। ਆਹ ਦੇਖੋ, ਇਹ ਸਾਡੇ ਕੋਲ ਹੁਣ ਅੱਜ ਕੱਲ੍ਹ ਤਾਂ ਪਾਣੀ ਪਾ ਕੇ ਯੂਜ਼ ਕਰਨ ਦੀ ਵੀ ਉਹ ਲੋੜ ਨਹੀਂ, ਬਾਰ ਬਾਰ ਮਾਰਨ ਦੀ, ਪ੍ਰੈਸ਼ਰ ਮਾਰਨ ਦੀ। ਇੱਕ ਵਾਰੀ ਬਸ ਭਰ ਲਓ ਪਾਣੀ, ਫਿਰ ਜਿੰਨਾ ਮਰਜ਼ੀ ਮਾਰੀ ਜਾਓ, ਪ੍ਰੈਸ਼ਰ ਦੂਰ ਤੱਕ ਜਾਏਗਾ ਜੀ ਇਹਨਾਂ ਦਾ ਬਸ।
ਪਹਿਲਾਂ ਨਾਲੋਂ ਹੋਲੀ ਦਾ ਕੰਮ ਮਹਿੰਗਾ ਗਿਆ, ਸਸਤਾ ਗਿਆ?
ਮਹਿੰਗਾ ਹੋ ਗਿਆ ਭਾਅ ਜੀ ਪਹਿਲੇ ਨਾਲੋਂ ਹੋਲੀ। ਪਹਿਲਾਂ ਤਾਂ ਕੱਟਾ ਮਤਲਬ ਕਿ ਤੁਸੀਂ ਇਹ ਲਾ ਲਓ ਕਿ ਦਸ ਰੁਪਏ ਕਿੱਲੋ ਵਿਕਦਾ ਸੀਗਾ, ਹੁਣ ਰੰਗ ਦੋ ਸੌ ਰੁਪਏ ਕਿੱਲੋ ਵਿਕਦਾ ਜੀ, ਦੋ ਸੌ ਤੋਂ ਵੀ ਵੱਧ ਵਿਕ ਰਿਹਾ। ਸਾਡੇ ਕੋਲ ਕਲਰ ਆਏ ਹੈ, ਮਤਲਬ ਕਿ ਤੁਸੀਂ ਇਹ ਸੋਚੋ ਪਾਨ flavour, mint flavour, coffee flavour, ਮਤਲਬ ਵੱਖਰੇ ਵੱਖਰੇ ਤਰ੍ਹਾਂ ਦੇ ਕਲਰ ਆਏ ਆ ਜਿਹੜੇ ਕਿ ਕਦੀ ਆਏ ਨਹੀਂ ਸੀ ਮਾਰਕੀਟ ਦੇ ਅੰਦਰ।
ਰਿਸਪੌਂਸ ਕਿਵੇਂ ਦਾ ਪਹਿਲਾਂ ਨਾਲੋਂ ਹੁਣ ਦਾ, ਕਿੰਨਾ ਕੁ ਫਰਕ ਹੈ?
ਪਹਿਲੇ ਨਾਲੋਂ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈ ਭਾਅ ਜੀ, ਕਿਉਂਕਿ ਹੁਣ ਛੁੱਟੀਆਂ ਹੋ ਚੁੱਕੀਆਂ ਅਤੇ ਦੂਜੇ ਨੰਬਰ 'ਤੇ ਨਵੀਂ ਜਨਰੇਸ਼ਨ ਨੂੰ ਕਰੇਜ਼ ਹੋ ਗਿਆ ਜੀ ਹੁਣ ਹੋਲੀ ਦਾ, ਕਿਉਂਕਿ ਹੋਲੀ ਲੋਕਾਂ ਨੇ ਤਿਉਹਾਰ ਸਿਰਫ ਫੋਨ 'ਤੇ ਦਿਖਾਉਣਾ ਕਿ ਅਸੀਂ ਕਿਵੇਂ ਖੇਡਣੀ ਹੋਲੀ। ਉਸ ਕਰਕੇ ਮਤਲਬ ਕਿ ਹੁਣ ਕਰੇਜ਼ ਵੱਧ ਚੁੱਕਿਆ, ਪਹਿਲੇ ਨਾਲੋਂ ਬਹੁਤ ਜ਼ਿਆਦਾ ਵੱਧ ਚੁੱਕਿਆ। ਤੁਸੀਂ ਦੇਖ ਚੁੱਕੇ ਹੋ, ਰਸ਼ ਲੱਗਿਆ ਪਿਆ ਸਾਡੇ ਕੋਲ, ਹਰ ਤਰ੍ਹਾਂ ਦੇ ਕਲਰ ਆਏ ਮੈਂ ਸਾਡੇ ਕੋਲ ਸਰ ਇਸ ਟਾਈਮ।
ਜਿਹੜੇ ਮਤਲਬ ਕਲਰ ਆਉਂਦੇ, ਚਾਈਨੀਜ਼ ਵਗੈਰਾ ਆਉਂਦੇ ਸੀ, ਲਿਕੁਇਡ ਆਉਂਦੇ ਸੀ, ਪੱਕੇ ਕਲਰ ਆਉਂਦੇ ਸੀ, ਹੁਣ ਜਿਹੜੇ ਸਕਿਨ ਨੂੰ ਖਰਾਬ ਕਰਦੇ ਸੀਗੇ।
ਪੱਕੇ ਰੰਗ ਦਾ ਰਿਵਾ ਰੁਝਾਨ ਘੱਟ ਗਿਆ ਜੀ ਹੁਣ, ਮਤਲਬ ਲੋਕੀ ਹੁਣ ਬੜੇ ਪਿਆਰ ਨਾਲ ਅਤੇ ਵਧੀਆ ਤਰੀਕੇ ਨਾਲ ਹੋਲੀ ਖੇਡਦੇ ਹੈ। ਦੂਜੇ ਨੰਬਰ 'ਤੇ ਲੋਕੀ ਹੁਣ ਪਰਵਾਹ ਨਹੀਂ ਕਰਦੇ ਪੈਸਿਆਂ ਦੀ, ਅਗਲਾ ਖੁੱਲ੍ਹਾ ਖਰਚ ਕਰਦਾ।
ਤੇ ਬਾਜ਼ਾਰ ਦੇ ਵਿੱਚ ਹੋਰ ਕਾਫੀ ਤਰ੍ਹਾਂ ਦੇ ਕਲਰ ਆਏ ਹੋਏ, ਇੱਕ ਨਵੇਂ ਕਲਰ ਆਏ, ਇੱਕ ਫਲੇਵਰ ਦੇ ਕਲਰ ਆਏ, ਤੁਹਾਨੂੰ ਦਿਖਾਓ ਜਿਹੜੇ ਫਲੇਵਰ, ਕੋਕੋਨਟ ਫਲੇਵਰ ਲਿਖਿਆ ਹੋਇਆ।
ਭਾਅ ਜੀ ਪਹਿਲੀ ਵਾਰ ਕੋਕੋਨਟ ਫਲੇਵਰ, ਗੁਲੂਕੰਦ ਫਲੇਵਰ, ਮਿੰਟ ਫਲੇਵਰ ਅਤੇ ਹਲਦੀ ਫਲੇਵਰ, ਮਤਲਬ ਇਹ ਜਿਹੇ ਕਲਰ ਆਉਣੇ ਸ਼ੁਰੂ ਹੋ ਗਏ ਆ। ਲੋਕਾਂ ਦਾ ਮਤਲਬ ਰੁਝਾਨ ਵੱਧ ਗਿਆ ਕਿ ਲੋਕ ਸਕਿੰਨ ਪ੍ਰਤੀ ਬਹੁਤ ਉਹ ਹੋ ਗਏ ਹੈ, ਅਤੇ ਇਸ ਲਈ ਸਭ ਤੋਂ ਵਧੀਆ ਕਲਰ ਲੋਕੀ ਲੈਣਾ ਸ਼ੁਰੂ ਕਰਤਾ ਹੁਣ ਇਹਨਾਂ ਨੇ, ਕਿਉਂਕਿ ਇਹਦੀ ਕੋਸਟ ਪੰਜਾਹ ਰੁਪਏ ਦਾ ਪੈਕਟ ਹੈ, ਪੰਜਾਹ ਰੁਪਏ ਦਾ ਸੌ ਗ੍ਰਾਮ ਹੈ, ਮਤਲਬ ਪੰਜ ਸੌ ਰੁਪਏ ਕਿੱਲੋ।
ਕਿੰਨੀ ਕੋਸਟ ਕਿੰਨੀ ਹੈ ਇਹਦੀ? ਲੈ ਕੇ ਰਹੇ ਲੋਕੀ ਆਉਂਦੇ।
ਬਹੁਤ ਲੋਕ ਲੈ ਕੇ ਲੈ ਰਹੇ, ਲੋਕਾਂ ਨੂੰ ਪਤਾ ਸਕਿੰਨ ਦੀ ਦਵਾਈ ਮਹਿੰਗੀ ਹੈ। ਇਸ ਤੋਂ ਇਲਾਵਾ ਭਾਅ ਜੀ ਫਰੂਟ ਕਲਰ ਵੀ ਆ ਜਾਂਦੇ ਆ। ਦੇਖੋ, ਇਹ ਸਾਰੇ ਫਰੂਟ ਤੋਂ ਬਣੇ ਹੋਏ ਕਲਰ ਆ ਕੋਕ ਵਾਲਿਆਂ ਦੇ, ਟੈਟਰਾ ਪੈਕ ਹੋਰ ਬੜੇ ਆ। ਵਿੱਗ ਆਈ ਪਈ ਆ ਭਾਅ ਜੀ ਨਵੀਂ ਚੀਜ਼ਾਂ ਦੀਆਂ ਆ, ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਵਿੱਗ ਪਾਉਂਦੇ ਆ, ਟੀ ਸ਼ਰਟ ਵਗੈਰਾ ਆਉਂਦੀਆਂ, ਬਹੁਤ ਕੁਛ ਸਮਾਨ ਆਉਣਾ ਸ਼ੁਰੂ ਹੋ ਗਿਆ ਜੀ ਹੋਲੀ ਦਾ ਹੁਣ ਪਹਿਲੇ ਨਾਲੋਂ। ਪਹਿਲਾਂ ਹੋਲੀ ਦੇ ਸਿਰਫ ਪੰਜ ਛੇ ਆਈਟਮਾਂ ਆਉਂਦੇ ਸੀ, ਹੁਣ ਘੱਟੋ ਘੱਟ ਵੀ ਦੋ ਸੌ ਤੋਂ ਪਲੱਸ ਵਰਾਇਟੀ ਹੋ ਗਈ। ਹੋਲੀ ਦੇ ਸ਼ੋਟ, ਗਨ ਸ਼ੋਟ ਹੋ ਗਏ, ਹੋਲੀ ਦੇ ਪਟਾਕੇ ਹੋ ਗਏ, ਹਰ ਚੀਜ਼ ਹੋਲੀ ਦੇ ਨਵੇਂ ਕੁਝ ਆਉਣ ਲੱਗ ਗਿਆ ਜੀ।
ਪਟਿਆਲੇ ਤੋਂ।